ਨਾ ਨਾ ਕਰਦੇ ਤੁਸੀਂ ਇਹ ਮੈਂ ਸੁਨੀਹਾ ਦੇਦਾ ਦੋਸਤ ਅਸੀਂ ਤੁਹਾਨੂੰ ਮਹਿੰਦੇ ਲੈ ਕੇ 11 ਵਜੇ ਪਹੁੰਚਣੇ ਆ ਮੈਂ ਟਾਈਮ ਐਸਸੀ ਆਈਡੀ ਆ ਰਹਾ ਆ ਗਿਆ ਸੀ ਉਹ ਜਦੋਂ ਬਿਖੇਰੀਏ ਰੇਵਲ ਵੀਰ ਜੀ ਕੋਈ ਪ੍ਰੈਸ ਕਾਨਫਰੈਂਸ ਇੱਥੇ ਕਰਨੀ ਆ ਪਾ ਕਿੰਨਾ ਪ੍ਰੋਗਰਾਮ ਕੀ ਆ ਆ ਪ੍ਰੈਸ ਕਾਨਫਰੈਂਸ ਹੀ ਆ ਫਿਰ ਵਿਪਲ ਨਾਲ ਹਾਂ ਜੇ ਜਾ ਕੇ ਕਰ ਲਾਂਗੇ ਐਸਐਸਪੀ ਦਫ਼ਤਰ ਤੇ ਮੂਰੇ ਕਰ ਲਾਂਗੇ ਅੱਛਾ ਮੂਰੇ ਕਰ ਲਾਂਗੇ ਪੂਰਾ ਅਪਰੋ ਪਲਾਨ ਕੀ ਆ ਪੂਰਾ ਪ੍ਰੋਗਰਾਮ ਕੀ ਆ ਪ੍ਰੋਗਰਾਮ ਇੱਥੋਂ ਬਸ ਤੁਰ ਕੇ ਚੱਲਣਾ ਅੱਛਾ ਜੀ ਇੱਥੋਂ ਤੁਰ ਕੇ ਚੱਲਣਾ ਮੈਮੋਰੰਡਮ ਦੇਣਾ ਐਸਐਸਪੀ ਸਾਹਿਬ ਨੂੰ ਮਿਲਣਾ ਜੀ ਕਿਸ ਵਿਸ਼ੇ ਤੇ ਕੀ ਮੈਮੋਰੰਡਮ ਕੀ ਦੇਣਾ ਆ ਫੜ ਬਾਈ ਮੱਗ ਪੱਤਰ ਦੇਣਾ ਜੀ ਆਪਾਂ ਸਾਰੇ ਇਕੱਠੇ ਕਰਦੇ ਆ ਗੱਲ ਇਕੱਠੇ ਗੱਲ ਕਰਦੇ ਮਾੜੇ ਸਾਨੂੰ ਬਿਉਂਦ ਦਿੰਦੇ ਸੀ ਗਾਂਹ ਬ੍ਰੇਕਿੰਗ ਭੇਜ ਬਰੇਕਿੰਗ ਦਾ ਬਰੇਕਿੰਗ ਕਿਥੇ ਮੈਰੋ ਆ ਗਿਆ ਬਰੇਕਿੰਗ ਆਪੇ ਬਣ ਗਈ ਉੱਥੇ ਬੜਾ ਦੇ ਨਾਮ ਥੋੜੇ ਜਿਹਾ ਆਪਣੇ ਬੱਚੇ ਨੂੰ ਕੱਢ ਕੇ ਲਈ ਆਪਣੇ ਕੱਢ ਕੇ ਨਹੀਂ ਯਾਰ ਬਚ ਕੇ ਬਣਾ ਨਹੀਂ ਨਹੀਂ ਇਹ ਤਾਂ ਪਛੇਤ ਰੱਖਣੀ ਸੀ ਟੁੱਟਿਆ ਹੋਇਆ ਪੱਤ ਨਹੀਂ ਨਾ ਬੰਦ ਜਿਹੜੀ ਇਹ ਪਹਿਲੇ ਲੂਏ ਦੇ ਬੜੇ ਨਹੀਂ ਨਹੀਂ ਆਪਾਂ ਤਾਂ ਜਾਣਦੇ ਸਾਡੀ ਤੇਰੀ ਹੋਣੀ ਚਾਹੀਦੀ ਤੁਹਾਡਾ ਬਹੁਤ ਧੰਨਵਾਦ ਤੇ ਸ਼ੁਕਰ ਹੈ ਖਾਸ ਤੌਰ ਤੇ ਅਮਰਤਪਾਲ ਸਿੰਘ ਮਹਿਰੋ ਜਿਹੜਾ ਕਿ ਪੰਛੀ ਦਾ ਇੱਕ ਜਿਹਾਰੂ ਜਥੇਦਾਰ ਹੈ ਕਿਤੇ ਵੀ ਕੋਈ ਧੱਕਾ ਹੁੰਦਾ ਕਿਸੇ ਅਬਲਾ ਨਾਲ ਕੋਈ ਧੱਕਾ ਹੁੰਦਾ ਤਾਂ ਹਮੇਸ਼ਾ ਮਹਿਰੋ ਆਪਣਾ ਬਣਦਾ ਰੋਣ ਦਾ ਕਰਦਾ ਇੱਕ ਸਿੱਖ ਦਾ ਫਰਜ਼ ਹੈ ਗੁਰੂ ਨੇ ਇਸ ਕੌਮ ਇਸ ਕਰਕੇ ਸਾਜੀ ਹੈ ਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਗਊ ਗਰੀਬ ਦੀ ਰਾਖੀ ਲਈ ਖੜਨਾ ਤੋਂ ਪਿਛਲੇ ਦਿਨਾਂ ਵਿੱਚ ਗੁਰਦੁਆਰਾ ਚਰਨ ਘਾਟ ਇਹਦਾ ਕੀ ਨਾਂ ਉਹਨੇ ਨਾਨਕਸਰ ਰੱਖਿਆ ਸੀ ਪਰ ਮੈਂ ਕਿਉਂਕਿ ਨਾਨਕਸਰ ਨਾਲ ਸੰਬੰਧਤ ਆ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨਾਨਕਸਰ ਦੇ ਨਾਲ ਕੋਈ ਬੜਾ ਉਹਦਾ ਨਾਤਾ ਹੋਏਗਾ ਚਲੋ ਇਹ ਕੋਈ ਬਹਿਸ ਦਾ ਵਿਸ਼ਾ ਨਹੀਂ ਉਹਨੇ ਜੋ ਕੁਝ ਉੱਥੇ ਵਾਪਰਿਆ ਉਹ ਸਾਰਿਆਂ ਦੇ ਜਿੰਨੇ ਵੀ ਕੋਈ ਨਾਨਕ ਨਾਮਲੇਵਾ ਸੰਗਤ ਆ ਜਾਂ ਸਮਾਜ ਦੇ ਨਾਲ ਜੁੜੇ ਲੋਕ ਆ ਉਹ ਸਾਰਿਆਂ ਨੇ ਬਹੁਤ ਜ਼ਿਆਦਾ ਦੁੱਖ ਮਨਾਇਆ ਉਹ ਜਿਹੜਾ ਕਦਮ ਅਮਰਪਾਲ ਸਿੰਘ ਮਹਿਰੋਂ ਨੇ ਆਪਣੇ ਸਾਥੀਆਂ ਨਾਲ ਚੁੱਕਿਆ ਅਸੀਂ ਉਸ ਦੇ ਪਹਿਲਾਂ ਵੀ ਡਟ ਕੇ ਹਮਾਇਤ ਸੀ ਉਸ ਬੰਦੇ ਦੇ ਨਾਲ ਕਿਤੇ ਵੀ ਉਹਦੀ ਹਮਾਇਤ ਨਹੀਂ ਕੀਤੀ ਨਾ ਉਹਦੀ ਹਮਾਇਤ ਕਰਾਂਗੇ ਜੋ ਕੁਝ মিডিਆ ਦੇ ਵਿੱਚ ਆ ਗਿਆ ਜੋ ਕੁਝ ਕਾਨੂੰਨ ਨੇ ਉਹਦੇ ਖਿਲਾਫ ਪਰਚਾ ਕਰਦਾ ਉਸ ਤੋਂ ਬਾਅਦ ਸ਼ਰਾਰਤ ਕੀਤੀ ਜਾ ਰਹੀ ਆ ਕਿ ਮੈਰੋਂ ਦੇ ਖਿਲਾਫ ਅਮਰਤਪਾਲ ਸਿੰਘ ਦੇ ਤੇ ਹੋਰਾਂ ਦੇ ਖਿਲਾਫ ਪਰਚਾ ਕੀਤਾ ਜਾ ਰਿਹਾ ਜਿਹੜਾ ਕਿ ਮਾੜੀ ਗੱਲ ਆ ਅਸੀਂ ਉਸ ਗੱਲ ਦੇ ਡਟ ਕੇ ਖਿਲਾਫ ਆ ਅੱਜ ਬਾਕੀ ਵੀ ਬਹੁਤ ਸਾਰੀਆਂ ਸਸਤਾਵਾਂ ਆ ਤੁਹਾਡੀ ਸਸਤਾ ਸ਼ਰੋਮੀ ਗੁਰਦੁਆਰਾ ਪ੍ਰਬੰਧ ਕਮੇਟੀ ਨਾ ਕਿਸੇ ਦਾ ਡਰ ਨਾ ਕਿਸੇ ਦਾ ਭੈਅ ਆ ਡੜ ਕੇ ਖੜੇ ਆ ਤੇ ਡੜ ਕੇ ਖੜਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਗਲਤ ਕੰਮ ਕਰਨ ਵਾਲੇ ਦੇ ਨਾਲ ਨਾ ਖੜਨਾ ਤੇ ਨਾ ਕਿਸੇ ਨੇ ਨਾ ਕਿਸੇ ਨੇ ਖੜਨਾ ਤੁਸੀਂ ਮੈਂ ਤਾਂ ਕਰਕੇ ਗੱਲ ਕਰਦਾ ਕਿ ਜਗਰਾਉਂ ਦੇ ਇਲਾਕੇ ਦੀ ਘਟਨਾ ਸੀ ਤੁਸੀਂ ਬਹੁਤ ਦੂਰ ਤਰਾਡੇ ਤੋਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ ਸਤਿਕਾਰ ਆ ਸੋ ਆਪਾਂ ਅੱਗੇ ਵੀ ਇਸੇ ਤਰ੍ਹਾਂ ਹੀ ਇੱਕ ਨਿਸ਼ਾਸ਼ਣ ਬਣਾ ਕੇ ਆਪਾਂ ਇਹ ਸਾਰੀ ਕਾਰਵਾਈ ਕਰਨੀ ਆ ਕਿਉਂਕਿ ਪਹਿਲਾ ਪ੍ਰੋਗਰਾਮ ਸੀਗਾ ਕਿ ਐਸਐਸਪੀ ਦੇ ਦਫਤਰ ਦੇ ਅੰਦਰ ਜਾਇਆ ਜਾਵੇ ਪਰ ਐਸਐਸਪੀ ਨੇ ਜੋ ਮੈਨੂੰ ਜਾਣਕਾਰੀ ਮਿਲੀ ਆ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਨੁਮਾਇੰਦਾ ਤੁਹਾਡੇ ਕੋਲ ਚੱਲ ਕੇ ਆ ਰਿਹਾ ਸੋ ਅੱਜ ਜਿਹੜੀਆਂ ਸਸਤਾਵਾਂ ਦੀ ਜਿਵੇਂ ਸ਼ਰੋਣੀ ਕਮੇਟੀ ਵੱਲੋਂ ਹੋਰ ਗੁਰਦੁਆਰਾ ਕਮੇਟੀਆਂ ਵੱਲੋਂ ਅਸੀਂ ਇੱਕ ਲੈਟਰ ਪੈਡ ਤੇ ਮੰਗ ਪੱਤਰ ਮੰਗ ਪੱਤਰ ਨਾ ਕਹ ਲਓ ਵੀ ਇੱਕ ਜਾਣਕਾਰੀ ਪੱਤਰ ਦੇ ਰਹੇ ਹਾਂ ਵੀ ਤਾਂ ਕਿ ਜਿਹੜੀ ਉਹਦੇ ਖਿਲਾਫ ਕਾਰਵਾਈ ਆ ਰਹੀ ਆ ਜਿਹੜੇ ਉਹਦੇ ਖਿਲਾਫ ਸਬੂਤ ਮਹਿਰੋ ਸਾਹਿਬ ਦੇ ਰਹੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਹੜੀ ਪੁਲਿਸ ਆ ਉਹ ਕਈ ਵਾਰੀ ਕਹਿੰਦੀ ਆ ਜੀ ਇਹ ਸਬੂਤ ਤੋਂ ਹੋਰ ਸਬੂਤ ਦਿਓ ਸਬੂਤ ਸਬਾਤ ਜਿਹੜੇ ਆ ਤੁਹਾਨੂੰ ਦੇਤੇ ਆ ਉਹੀ ਸਬੂਤ ਬਹੁਤ ਵੱਡੇ ਆ ਉਹ ਕਿਰਪਾ ਕਰਕੇ ਅਸੀਂ ਆ ਸਾਰਾ ਜਿਹੜਾ ਪੰਤਖਾ ਇਕੱਠਾ ਇਹ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਜਿਹੜੀ ਪੁਲਿਸ ਆ ਉਹ ਉਸ ਦੇ ਖਿਲਾਫ ਡਟ ਕੇ ਕਾਰਵਾਈ ਕਰੇ ਤਾਂ ਕੀ ਗੁਰਦੁਆਰੇ ਨੂੰ ਤੇ ਧਰਮ ਦੀ ਆੜ ਦੇ ਅੰਦਰ ਜੋ ਔਰਤ ਦਾ ਸ਼ੋਸ਼ਣ ਕੀਤਾ ਗਿਆ ਉਹ ਬਹੁਤ ਮਾੜਾ ਜਿਹੜਾ ਕਿ ਨਾਂ ਬਰਦਾਸ਼ਤ ਚਰਜੂਗਾ ਤੋ ਇਸ ਕਰਕੇ ਆਪਾਂ ਸਾਰਿਆਂ ਨੇ ਜਿਹੜਾ ਪੁਲ ਆਪਣਾ ਉਹ ਪੁਲ ਦੇ ਥੱਲੇ ਆਪਾਂ ਸਾਰਿਆਂ ਨੇ ਪਹੁੰਚਣਾ ਆਪਾਂ ਇਹ ਵੀ ਫਿਕਰ ਨਹੀਂ ਫਿਕਰ ਕਰਨਾ ਕਿ ਟ੍ਰੈਫਿਕ ਵੀ ਫਾਲਤੂ ਦਾ ਜਾਮ ਨਾ ਹੋਵੇ ਤੇ ਆਪਾਂ ਆਪਣੀ ਕਾਰਵਾਈ ਵੀ ਕਰਾਂਗੇ ਇਨੀਆਂ ਬੇਨਤੀਆਂ ਕਰਦਾ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹੀ ਬੰਦਾ ਹੈ ਨਾ ਆਓ ਪੁਲ ਥੱਲੇ ਆ ਜੀ ਜਿਹੜੀ ਇਹ ਘਟਨਾ ਵਾ ਮਾੜਾ ਸੀ ਨਾ ਬੜੀ ਠੀਕ ਹਾਂ ਮੈਂ ਜਾਦੇ ਟਾਈਮ ਨਹੀਂ ਲੈਣਾ ਆਪਾਂ ਛੇਤੀ ਦੱਸ ਦਿਆਂਗੇ ਸਾਡੇ ਕੋਲੇ ਇੱਕ ਭੈਣ ਆਉਂਦੀ ਆ ਘਰੇ ਮੇਰੀ ਗੈਰ ਹਾਜ਼ਰੀ ਚ ਉਹ ਸਾਡੇ ਕੋਲੇ ਪਹਿਲਾਂ 15 ਦਿਨ ਤੋਂ ਸਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਪਰ ਸਾਡੇ ਨਾਲ ਹੋ ਨਹੀਂ ਰਿਹਾ ਸੀ ਉਹਨਾਂ ਦਾ ਉਹ ਘਰੇ ਆ ਕੇ ਸਾਨੂੰ ਪਰਿਵਾਰ ਨੂੰ ਕੁਝ ਦੱਸ ਗਏ ਅਸੀਂ ਜਦੋਂ ਪਰਿਵਾਰ ਨੇ ਦੱਸਿਆ ਵੀ ਇੱਕ ਅਮਰਤ ਧਾਰੀ ਕੋਈ ਸਿੰਘ ਆ ਵੀ ਉਹ ਕਿਸੇ ਜਥੇਬੰਦੀ ਜਾਂ ਸਸਥਾ ਦਾ ਜਾਂ ਕਿਸੇ ਗੁਰੂ ਘਰ ਦਾ ਮੁਖੀ ਆ ਉਹਨੇ ਆਹ ਕੰਮ ਕੀਤਾ ਦੇਖੋ ਮੀਡੀਆ 'ਚ ਕੁਝ ਗੱਲਾਂ ਚੱਲਦੀਆਂ ਵੀ ਬੀਬੀ ਵੀ ਬਰਾਬਰ ਦੀ ਕਸੂਰਵਾਰ ਬਿਲਕੁਲ ਜੀ ਇਹਦੇ 'ਚ ਦੋ ਗੱਲਾਂ ਆਉਂਦੀਆਂ ਪਹਿਲੀ ਗੱਲ ਇਹ ਆ ਵੀ ਬੀਬੀ ਨੇ ਮੰਨ ਲਿਆ ਸੀ ਵੀ ਉਹਨੇ ਇਹਨੂੰ ਪਰਿਵਾਰ 'ਚ ਮਿਲ ਕੇ ਕਹਿਤਾ ਸੀ ਵੀ ਮੈਂ ਤੇਰਾ ਪਤੀ ਆ ਤੇਰੇ ਨਾਲ ਆਨੰਦ ਕਾਰਜ ਕਰਾਉਂਗਾ ਤੇ ਉਹ ਫਿਰ ਉਹਦੇ ਨਾਲ ਉਹਨੇ ਉਸੇ ਤਰ੍ਹਾਂ ਹੀ ਚੱਲਣਾ ਸੀ ਦੂਜੀ ਗੱਲ ਜੇ ਬੀਬੀ ਤੇ ਵੀ ਆਪਾਂ ਪਰਚਾ ਕਰਵਾਉਂਦੇ 295 ਇਹਦਾ ਦੋਨਾਂ ਤੇ ਹੁੰਦਾ ਸੀ ਤੇ ਦੋਵੇਂ ਛੇਤੀ ਬਾਹਰ ਆਉਂਦੇ ਸੀ ਪਰ ਬੀਬੀ ਦੇ ਨਾਲ ਧੱਕਾ ਹੋਇਆ ਉਹਦੇ ਤੇ ਰੇਪ ਦਾ ਪਰਚਾ ਕਰਾਇਆ ਤੇ ਹੁਣ ਬਾਬੇ ਦਾ ਪੱਕਾ ਕੰਮ ਹੋ ਗਿਆ ਵੀ ਉਹ ਘੱਟੋ ਘੱਟ 15 20 ਸਾਲ ਜਿਹੜਾ ਹੈਗੇ ਉਹਦੇ 'ਚ سزا ਹੈ ਬੋਲੇ ਤੋਂ ਨਿਹਾਲ ਸਾਡੇ ਕੋਲੇ ਸਿਰਫ ਇੰਨੀ ਕੁ ਜਾਣਕਾਰੀ ਸੀ ਉਦੋਂ ਬਾਅਦ ਜਦੋਂ ਅਸੀਂ ਇਸ ਕੇਸ ਦੇ ਵਿੱਚ ਪੈਗੇ ਬਾਬੇ ਦੇ ਫੋਨ ਫਾਣ ਲਏ ਅਸੀਂ ਬਾਬੇ ਦੇ ਹੋਰ ਪ੍ਰੂਫ ਇਕੱਠੇ ਕੀਤੇ ਉਦੋਂ ਹਜੇ ਤੱਕ ਇਸ ਮਾਮਲੇ ਦਾ ਪਛਤਾਵਾ ਵੀ ਅਸੀਂ ਬਾਬਾ ਗੱਡੀ ਕਿਉਂ ਨਹੀਂ ਚਾੜ ਦਿੱਤਾ ਸਾਥੋਂ ਗਲਤੀ ਹੋ ਗਈ ਇਹ ਵੀ ਜਦੋਂ ਸਾਡੇ ਹੱਥ 'ਚ ਸੀ ਕਿਉਂਕਿ ਹੁਣ ਜੋ ਸਾਨੂੰ ਪਤਾ ਲੱਗਿਆ ਅਸੀਂ ਕੁੜੀਆਂ ਦੇ ਉਹਨਾਂ ਭੈਣਾਂ ਦੇ ਪਰਿਵਾਰਾਂ ਦੇ ਨਾਂ ਐਡਰੈਸ ਨਹੀਂ ਦੱਸਾਂਗੇ ਤੁਹਾਨੂੰ ਮੋਟਾ-ਮੋਟਾ ਦੱਸ ਦਿੰਨੇ ਆ ਇੱਕ ਭੈਣ ਆ ਕੋਈ ਉਹਦੇ ਆਨੰਦ ਕਾਰਜ ਕਿਤੇ ਹੁਣ ਹੋਰ ਹੋ ਗਏ ਆ ਉਹਨੂੰ ਉਹਨਾਂ ਨੇ ਧੱਕੇ ਨਾਲ ਦੋ ਰਾਤਾਂ ਬਾਬੇ ਨੇ ਉਸ ਭੂਰੇ ਦੇ ਵਿੱਚ ਰੱਖਿਆ ਸੀ ਤੇ ਨਾਲ ਇੱਕ ਹੋਰ ਸਾਧ ਸੀ ਉਹਦੀ ਡਿਟੇਲ ਵੀ ਸਾਡੇ ਕੋਲੇ ਹੈ ਅਸੀਂ ਮੀਡੀਆ 'ਚ ਜਾਗਰ ਨਹੀਂ ਕਰਾਂਗੇ ਕਿਉਂਕਿ ਉਹਨੂੰ ਅਸੀਂ ਆਪ ਸਜ਼ਾ ਦੇਣਾ ਚਾਹੁੰਦੇ ਆਂ ਦੂਜੀ ਗੱਲ ਇੱਕ ਬੱਚੀ ਸੀ ਹੋਰ ਉਹਨੂੰ ਇਹਨਾਂ ਦੋ ਸਾਧਾਂ ਨੇ ਇੱਕ ਇਹਨੇ ਚਰਨ ਘਾਟ ਵਾਲੇ ਨੇ ਤੇ ਇੱਕ ਇਹਦੇ ਨਾਲ ਹੋਰ ਬਾਬਾ ਸੀਗਾ ਉਹਨਾਂ ਨੇ ਇੱਕ ਰਾਤ ਰੱਖਿਆ ਦੋਵਾਂ ਸਾਧਾਂ ਨੇ ਉਹੋਸੇ ਭੂਰੇ ਦੇ ਵਿੱਚ ਹੀ ਜਿੱਥੇ ਮਹਾਰਾਜ ਦੇ ਸਰੂਪ ਵੀ ਨੇ ਕੋਥੀਆਂ ਵੀ ਪਈਆਂ ਨੇ ਇੱਕ ਜਿਹੜੀ ਵੀਡੀਓ ਜਾਗਰ ਕੀਤੀ ਆ ਅਸੀਂ ਦੋ ਵੀਡੀਓ ਕੀਤੀਆਂ ਪੰਜ ਜਾਂ ਤਿੰਨ ਨਹੀਂ ਕੀਤੀਆਂ ਕਿਉਂਕਿ ਸਮਾਜ ਨੂੰ ਦਿਖਾਉਣ ਵਾਲੀਆਂ ਨਹੀਂ ਆਪ ਸਮਝ ਸਕਦੇ ਆ ਜਿਹੜੀ ਉਹ ਕੁੜੀ ਆ ਉਹ ਕੁੜੀ ਜਗਰਾਉਂ ਦੀ ਆ ਉਹ ਉਹਨਾਂ ਦੇ ਸੇਵਾਦਾਰ ਜਿਹੜਾ ਉਹਦੀ ਸੇਵਾ ਕਰਦਾ ਬਾਬੇ ਬਲਜਿੰਦਰ ਸਿੰਘ ਦੀ ਉਹਦੀ ਸਕੀ ਭੈਣ ਆ ਸੇਵਾਦਾਰ ਦੀ ਅਸੀਂ ਤਿੰਨ ਸਨੇਹੇ ਭੇਜੇ ਪਰਿਵਾਰ ਤੱਕ ਵੀ ਥੋੜੀਆਂ ਵੀਡੀਓ ਸਾਡੇ ਹੱਥ ਲੱਗੀਆਂ ਤੁਸੀਂ ਆਏ ਨਾ ਕਿਉਂ ਸਾਡੀ ਇਹਨਾਂ ਨੇ ਇੱਜ਼ਤ ਰੋਲਤੀ ਜੇ ਤੁਹਾਨੂੰ ਬਲੈਕਮੇਲ ਕੀਤਾ ਗਿਆ ਜਾਂ ਤੁਹਾਡੇ ਨਾਲ ਧੱਕਾ ਹੋਇਆ ਤੁਸੀਂ ਸਾਡੇ ਕੋਲੇ ਆਓ ਅਸੀਂ ਐਸਐਸਪੀ ਸਾਹਿਬ ਨਾਲ ਮਲਾਉਨੇ ਆ ਆਪਾਂ ਬਾਬੇ ਤੇ ਇੱਕ ਬਲਾਤਕਾਰ ਦਾ ਪਰਚਾ ਹੋਰ ਪਾਉਨੇ ਆ ਪਰ ਉਹਨਾਂ ਨੇ ਸਹਿਮਤੀ ਜਿਤਾਈ ਪਰਿਵਾਰ ਨੇ ਉਹ ਕਹਿੰਦਾ ਸਾਡੀ ਕੁੜੀ ਜਾਂਦੀ ਸੀ ਉਹਦਾ ਭਰਾ ਕਹਿੰਦਾ ਵੀ ਮਰਜ਼ੀ ਨਾਲ ਜਾਂਦੀ ਸੀ ਫਿਰ ਜੇ ਮਰਜ਼ੀ ਨਾਲ ਜਾਂਦੀ ਸੀ ਤੇ ਬਰਾਬਰ ਦੀ ਹੱਕਦਾਰਾ ਕੁੜੀ ਤੇ ਵੀ 295ਏ ਦਾ ਪਰਚਾ ਹੋਣਾ ਚਾਹੀਦਾ ਮਹਾਰਾਜ ਦੀ ਹਜ਼ੂਰੀ ਚ ਗਾਹ ਤੋਂ ਡੇਰਿਆਂ ਦੇ ਵਿੱਚ ਬੈਠੇ ਜਿਹੜੇ ਇਹੋ ਜਿਹੇ ਲੱੱਚੇ ਲੁੰਡੇ ਲੁੱੱਚੇ ਲੰਡੇ ਸਾਹ ਦਾ ਉਹਨਾਂ ਨੂੰ ਕੰਨ ਹੋ ਜਾਣਗੇ ਤੇ ਬੀਬੀਆਂ ਉਹਨਾਂ ਕੋਲੇ ਜਾਂਦਾਂਗਾ ਉਹਨਾਂ ਨੂੰ ਵੀ ਕੰਨ ਹੋ ਜਾਣਗੇ ਵੀ ਜੇ ਅਸੀਂ ਵੀ ਜਾਵਾਂਗੇ ਤੇ ਸਾਨੂੰ ਵੀ 3 ਸਾਲ ਜੇਲ੍ਹ ਕੱਟਣੀ ਪਊਗੀ ਇਸ ਕੇਸ ਦੇ ਵਿੱਚ ਆਪਣੀ ਕੋਈ ਬਹੁਤੀ ਵੱਡੀ ਮੰਗ ਨਹੀਂ ਮੰਗਾ ਤਾਂ ਮੰਗਤਿਆਂ ਦੀਆਂ ਹੁੰਦੀਆਂ ਆਪਣੇ ਤਾਂ ਬਰਾਬਰ ਦੇ ਹੱਕਦਾਰ ਆ ਆਪਾਂ ਇਸ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਕਹਿਣਾ ਬਾਬੇ ਤੇ ਤੇ ਜਿਹੜੀ ਵੀਡੀਓ ਜਾਰੀ ਕੀਤੀ ਆ ਉਹ ਦੋਨਾਂ ਤੇ ਬਾਬੇ ਦੇ ਤੇ ਨਾਲ ਜਿਹੜੀ ਕੁੜੀ ਆ ਪੁਲਿਸ ਨੂੰ ਪਤਾ ਉਹ ਕਿਹੜੀ ਆ ਸੀ ਸਾਰਾ ਉਹਨਾਂ ਨੂੰ ਡਾਟਾ ਦਿੱਤਾ ਹੋਇਆ ਉਹਨਾਂ ਤੇ 295 ਇਹਦੀ ਧਾਰਾ ਲਾਈ ਜਾਵੇ ਵੀ ਸਿੱਖਾ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੇ ਇੱਕ ਕਾਰਮ ਕੀਤੇ ਆ ਕਈ ਵਾਰੀ ਕਿਉਂਕਿ ਪੰਜ ਪ੍ਰੂਫ ਤਾਂ ਅਸੀਂ ਦੇਤੇ ਤੇ ਉਸ ਕੁੜੀ ਦੀ ਛੇਤੀ ਗ੍ਰਫਤਾਰੀ ਕੀਤੀ ਜਾਵੇ ਤੇ ਬਾਬੇ ਨੂੰ ਰਿਮਾਂਡ ਤੇ ਲਿਆ ਕੇ ਦੁਬਾਰਾ ਉਹਦੀ ਪੁੱਛਗਿੱਛ ਕੀਤੀ ਜਾਵੇ ਤੇ ਪ੍ਰਸ਼ਾਸਨ ਇਸ ਗੱਲ ਦਾ ਜਵਾਬ ਦੇਵੇ ਵੀ ਜਦੋਂ ਬਾਬੇ ਦੇ ਬਲਾਤਕਾਰ ਕਰਨ ਦੇ ਸਬੰਧ ਚ ਪ੍ਰੂਫ ਦੇਤੇ ਸੀ ਫਿਰ 24 ਘੰਟਿਆਂ ਦੇ ਵਿੱਚ ਉਹਨੂੰ ਕਿਉਂ ਜੇਲ੍ਹ ਭੇਜ ਦਿੱਤਾ ਉਹ ਤੋਂ ਪੁੱਛਗਿੱਛ ਕਿਉਂ ਨਹੀਂ ਹੋਈ ਦੂਜੀ ਗੱਲ ਬਾਬੇ ਨੇ ਇਲਜ਼ਾਮ ਲਾਏ ਸੀ ਅਸੀਂ ਉੱਥੇ ਮਾਇਆ ਚੱਕੀ ਆ ਜਾਂ ਸੋਨਾ ਚੱਕਿਆ ਵਾ ਸਾਡੇ ਸਿੰਘ ਕੋਲੇ ਰਮਣੇ ਦਈ ਮੜਾ ਪੇਪਰ ਆਸੀਂ ਪਰ ਉਹਨਾਂ ਦਾ ਸਨੇਹਾ ਆ ਵੀ ਅਸੀਂ ਬੰਦਾ ਭੇਜਾਂਗੇ ਤੁਹਾਡੇ ਕੋਲੇ ਜੇ ਅੱਜ ਉਹ ਇਹ ਸਾਨੂੰ ਪ੍ਰੂਫ ਕਰਦੇ ਆ ਵੀ ਅਸੀਂ ਦੋਵਾਂ ਤੇ ਵਾਰਚਾ ਕਰਾਂਗੇ ਕੁੜੀ ਤੇ ਵੀ ਤੇ ਬਾਬੇ ਤੇ ਵੀ ਤੇ ਆਪਾਂ ਚਲੇ ਜਾਵਾਂਗੇ ਆਪਣੀ ਕੋਈ ਇਸ ਤੋਂ ਬਾਅਦ ਕੋਈ ਹੋਰ ਸਲਾਹ ਨਹੀਂ ਹੈਗੀ ਬਾਬੇ ਤੇ ਪਰਚੇ ਹੋਏ ਹੋਇਆ ਦੂਜੀ ਗੱਲ ਚਰਨ ਘਾਟ ਵਾਲਾ ਜਿਹੜਾ ਡੇਰਾ ਵਾ ਉਹ ਚਾਹੇ ਕਿਸੇ ਦਾ ਕਿਸੇ ਦੇ ਨਾਮ ਪੱਕਾ ਸੀਲ ਹੋਣਾ ਚਾਹੀਦਾ ਕਿਉਂਕਿ ਉਹ ਇਹਨਾਂ ਲੁੱਚਿਆਂ ਸਾਧਾਂ ਦਾ ਇੱਕ ਹੋਟਲ ਬਣਾਇਆ ਹੋਇਆ ਸੀ ਬਾਹਰ ਗੁਰੂ ਘਰ ਲਿਖਿਆ ਹੋਇਆ ਸੀ ਅੱਲੇ ਰੂਮ ਬਣੇ ਹੋਇਆ ਤੇ ਜਿਹੜੀਆਂ ਇਹਨਾਂ ਨੂੰ ਆਏ ਸੀ ਵੀ ਬਾਹਰ ਰੂਮ ਲੈਂਦੇ ਨੂੰ ਸ਼ਰਮ ਆਉਦੀ ਆ ਡੇਰੇ ਦੇ ਵਿੱਚ ਆ ਜਾ ਕਰੋ ਜਦੋਂ ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ ਫੇਰ ਜੋ ਮਰਜੀ ਖੇ ਖਾਈ ਜਾਣ ਕਿਸੇ ਨੂੰ ਕੋਈ ਪਰਵਾਹ ਨਹੀਂ ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੀਰਤਨ ਸੋਲਾ ਪੜਦਾਂਗੇ ਵਾਹਿਗੁਰੂ ਜੀ ਕਾ ਘੋੜਾ はいよ。 ਆ ਗਿਆ ਆ ਗਿਆ ਅਨੀ ਵੀਰੇ 콜 ਆਉਂਦੀ ਬਸ ਕੁ ਮਿੰਟ ਰੱਤੀ ਸੀ ਰਿਕਾਰਡਿੰਗ ਜੀ ਹਾਂ ਜੀ ਹਾਂ ਜੀ ਚਲਦੀ ਪਈ ਹੈ ਜੇ ਵੀ ਬੰਦ ਹੋਈ ਗਈ ਹਣੀ

ਕੋਈ ਨਹੀਂ ਕਰਦਾ ਕਿੱਥੇ ਖੜੀ ਹੈ ਲਓ ਦੇ ਦਿਓ ਵੀਰੇ ਮੈਂ ਕਰ ਦਿੰਨਾ ਲਓ ਮੈਂ ਕਰ ਦਿੰਦਾ ਆਜੋ ਆਜੋ ਜੀ ਗਾੜੀਆਂ ਦੇ ਦੋ ਤਿੰਨ ਦਿਨ ਮੈਂ ਕਰ ਦੇ ਲਾਭ ਰਾਮ ਰਾਮ ਆ ਭਾਈ ਕੋਈ ਨਹੀਂ ਕੋਈ ਨਹੀਂ ਇੱਕ ਬਟਾ ਚੋਣਾਂ ਲਈ ਚੋਣਾਂ ਆਪ ਬਲਾਗ ਬਾਕ ਕਰਦੇ ਰਹੇ ਸਿੱਧੇ ਕਰ ਰਹੇ ਨੇ ਬਸ ਬੱਟ ਬਟ ਬਸ ਕੋਈ ਨਹੀਂ ਤਾਂ ਕਹਨਾ ਕਰੋ ਲੋ ਜੀ ਲੋ ਜੀ ਚੱਲ ਜੀ ਸਾਰਿਆਂ ਨੂੰ ਮਾਫ਼ ਕਰੀਂ ਆਵਾਜ਼ ਹੀ ਬਸ ਬਸ ਬੋਲੋ ਬੋਲੋ ਡਾਲਾ ਬੋਲੋ ਵੱਡੀ ਨਾਲ ਦੋੜਣਾ ਚੱਲੋ ਆ ਡਾਲਾ ਲਾ ਲਓ ਨਾਲ पाणी बराबरि वाहेगुरू ਆ ਮਧਰਾ ਅੱਜ ਹੋਰ ਜਿੰਨਾ ਕੰਮ ਕੀਤਾ ਹੋਰ ਸੁਭਾਗੀ ਦਾ ਬਾਸ ਇਹਦਾ ਮਤਲਬ ਸਾਡੀ ਸਿੱਖ ਕੌਮ ਜਿਉਂਦੀ ਆ ਜਾਗਦੀ ਆ ਹਜੇ ਬੋਲੇ ਸੋਨਿਆ ठीकु आहे ठीकु आहे भई <laughs> ਆਪ ਜੀ ਦਾ ਆਗਮਨ ਹੋਇਆ ਹੈ ਅੱਜ ਆਪਣੇ ਸਾਰੇ ਖਰੀਦਦਾਰਾਂ ਪਰ ਨਾਲੇ ਬੰਦੇ ਨਾਲੇ ਵਿੱਚ ਆਨੰਦ ਸਮਾਗਮ ਹੈ ਜਿਹੜੀ ਬੋਦੀ ਤੋਂ ਖੜਾ ਆ ਗਿਆ ਕਰਾਵਾ ਦਾ ਪਰਮਾਰਮਾ ਸਾਹਿਬ ਥੋੜਾ A nivel ਡੇਰਾ ਬੰਦ ਕਰਨ ਦੀ ਗੱਲ ਆ ਉਹ ਵੀ ਉਹਨਾਂ ਨੇ ਅਮਲ ਦੇ ਵਿੱਚ ਲਾੰਦੀ ਆ ਕੱਲ ਤੱਕ ਸਾਰੀ ਕਾਰਵਾਈ ਹੋ ਜੂਗੀ ਜਿਹੜੀ ਆਪਾਂ ਨੂੰ ਲੋੜ ਸੀ ਉਹ ਪੂਰੀ ਹੋ ਗਈ ਆ ਬੋਲੇ ਅੱਲਾਹੂ ਅਕਬਰ ਪ੍ਰਸ਼ਾਸਨ ਨੇ ਕੱਲ ਤੱਕ ਦਾ ਤੇ ਆਪਾਂ 500 ਤੱਕ ਦਾ ਸਮਾਂ ਦਿੱਤਾ ਬਾਬੇ ਤੇ ਜੋ ਜਿਹੜੀ ਪ੍ਰੇਮ ਕਹਾਣੀ ਆਉਂਦੀ ਸੀ ਦੋਨਾਂ ਤੇ ਪਰਚਾ ਦਰਜ ਕਰਕੇ ਦੋਵਾਂ ਨੂੰ ਜੇਲ੍ਹ ਭੇਜਿਆ ਜਾਊਗਾ ਬਾਬਾ ਪਹਿਲਾਂ ਹੀ ਜੇਲ੍ਹ ਚ ਜੇ ਨਹੀਂ ਕੋਈ ਕਾਰਵਾਈ ਹੁੰਦੀ ਜਾ ਸਿੰਘਾਂ ਤੇ ਕੋਈ ਐਕਸ਼ਨ ਹੋਊਗਾ ਪ੍ਰਸ਼ਾਸਨ ਵੱਲੋਂ ਆਪਾਂ ਦੁਬਾਰਾ ਇੱਕ ਦੂ ਵਟਾ ਘੱਟ ਕਰਕੇ ਜਗਰਾਓ ਜਾਮ ਕਰਾਂਗੇ ਜਾਮ ਜਿਉ ਆਇਆ ਕਦੇ ਆ ਧੰਨਵਾਦ ਬਹੁਤ ਬਹੁਤ ਧੰਨਵਾਦ ਵਾਹਿਗੁਰੂ